ਹੈ ਭਾ ਕੋਈ? ਭਾ, ਤੁਸੀਂ ਕਹਿੰਦੇ ਵੱਛੀ ਬੁੱਛੀ ਵੇਚਣੀ ਹੈ ਕੋਈ?
ਉਹ ਆਜੋ ਭਾਜੀ, ਆਜੋ, ਲੰਘ ਆਓ।
ਹੋਰ ਭਾਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ?
ਬਸ ਵਧੀਆ।
ਆਜੋ ਆਜੋ ਭਾਜੀ, ਉਹ ਵੱਛੀ ਆ।
ਆਹ ਜਿਹੜੀ?
ਆਹੋ।
ਪਾਪਾ, ਕੀ ਕਰਨ ਲੱਗੇ ਹੋ?
ਪੁੱਤ, ਵੱਛੀ ਦੇਣ ਲੱਗੇ ਆ।
ਉਹ ਨਹੀਂ ਦੇਣੀ।
ਉਹ ਪੁੱਤ, ਦੇਣੀ ਪੈਣੀ ਆ, ਉਹਨੇ ਕਿਹੜਾ ਦੁੱਧ ਦੇਣਾ ਵਾ? ਉਹ ਜਿਹੜੀ ਦੁੱਧ ਦਿੰਦੀ ਆ, ਉਹਨੂੰ ਆਪਾਂ ਰੱਖ ਲਿਆ ਵਾ, ਇਹਦਾ ਹੀ ਕਰਨਾ ਵਾ। ਭਾਈ, ਲੈ ਜਾਓ ਤੁਸੀਂ, ਖੋਲ ਲਓ ਭਾਈ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਭਾਈ। ਇਹਨੇ ਤੇ ਇਦਾਂ ਹੀ ਕਰਦਾ ਨਿਆਣਾ ਇਹ।
ਉਹਦੀ ਮੰਮਾ ਦਾ ਦਿਲ ਕਿੱਦਾਂ ਲੱਗਣਾ?
ਉਹ ਕੋਈ ਗੱਲ ਨਹੀਂ, ਦਿਲ ਲੱਗ ਜਾਣਾ ਪੁੱਤ। ਉਹ ਕਿਹੜਾ, ਇਹ ਕਿਹੜਾ ਦੁੱਧ ਦਿੰਦੀ ਆ, ਉਹ ਦੁੱਧ ਦਿੰਦੀ ਆ।
ਮੈਂ ਨਹੀਂ ਦੇਣੀ, ਮੈਂ ਨਹੀਂ ਦੇਣੀ।
ਸਿਓ ਸਿਓ, ਪੀਲਾ ਪੀਲਾ, ਸਿਓ ਸਿਓ, ਆ ਪੀਲਾ ਪੀਲਾ ਵਾ, ਸਿਓ ਸਿਓ।
ਪਾਪਾ, ਇਹਨੇ ਨਹੀਂ ਪੀਣਾ ਪਾਣੀ।
ਕਿਉਂ ਨਹੀਂ ਪੀਣਾ ਪਾਣੀ?
ਮੈਨੂੰ ਆਪਣੇ ਬੱਚੇ ਦੀ ਯਾਦ ਆਉਂਦੀ ਆ। ਪਾਪਾ, ਤੁਸੀਂ ਇਹਦਾ ਬੱਚਾ ਲੈ ਆਵੋ।
ਉਹ ਪੁੱਤ, ਇਹ ਦੇਣੇ ਪੈਂਦੇ ਆ, ਕੀ ਕਰਨੇ ਆਪਾਂ? ਚਲ ਆ ਜਾ ਤੂੰ ਇੱਧਰ, ਆਪੋ ਪੀ ਲੂੰਗੀ ਪਾਣੀ।
ਸਹਿਜ ਕਿੱਥੇ ਦਲਜੀਤ? ਸਹਿਜ ਨਹੀਂ ਲੱਭਣ ਦਿਆ ਕਿਤੇ ਵੀ।
ਲੱਭਣ ਨਹੀਂ ਦਿਆ? ਇੱਥੇ ਅੰਦਰ ਹੀ ਹੋਣਾ ਕਿਤੇ। ਸਹਿਜ ਤੇ ਇੱਧਰ ਵੀ ਹੈ ਨਹੀਂ। ਮੈਂ ਹਵੇਲੀ ਦੇਖ ਕੇ ਆਉਣਾ, ਆ ਜਾ।
ਰੋ ਨਾ, ਪਾਣੀ ਪੀ ਲਾ।
ਉਹ ਪੁੱਤ, ਤੂੰ ਇੱਥੇ ਬੈਠਾ, ਤੈਨੂੰ ਆਪਾਂ ਸਾਰੇ ਘਰ 'ਚ ਲੱਭਣ ਦੇ ਹੈਂ। ਆਈ ਬੈਠਾ ਇੱਥੇ।
ਮੰਮਾ, ਤੁਹਾਨੂੰ ਕੀ ਹੋਇਆ? ਕਿਉਂ ਰੋਂਦੇ ਪਏ ਹੋ?
ਪੁੱਤ, ਤੂੰ ਲੱਭਣ ਹੀ ਦਿਆ ਸੀ।
ਤੁਸੀਂ ਮੇਰੇ ਬਿਨਾਂ ਰਹਿ ਨਹੀਂ ਸਕਦੇ?
ਨਹੀਂ ਪੁੱਤ, ਮੈਂ ਨਹੀਂ ਰਹਿ ਸਕਦੀ।
ਫਿਰ ਉਹ ਆਪਣੇ ਬੱਚੇ ਬਿਨਾਂ ਕਿੱਦਾਂ ਰਹੇਗੀ?
ਪੁੱਤ, ਤੂੰ ਸਹੀ ਕਿਹਾ ਵਾ। ਮੈਂ ਲਿਆਉਣਾ ਵੱਛੀ ਨੂੰ ਜਾ ਕੇ, ਮੈਂ ਉਹਨੇ ਲਿਆਉਣਾ ਤੂੰ। ਉਹ ਸਹਿਜ, ਆ ਜਾ, ਲੈ ਆਂਦੀ ਤੇਰੀ ਵੱਛੀ।
ਆ ਗਈ।
ਆ ਜਾ, ਆ ਜਾ।
ਇਹ ਹਰ ਘਰ ਦੀ ਕਹਾਣੀ ਆ ਰੱਬਾ। ਇਨਸਾਨ ਆਪਣੇ ਬੱਚੇ ਬਿਨਾਂ ਰਹਿ ਨਹੀਂ ਸਕਦਾ ਤੇ ਇਹਨਾਂ ਵਿਚਾਰਿਆਂ ਦਾ ਸੋਚਦਾ ਨਹੀਂ। ਇਹਨਾਂ ਨੂੰ ਵੀ ਤਾਂ ਆਪਣੇ ਬੱਚੇ ਜਾਨ ਤੋਂ ਪਿਆਰੇ ਆ। ਇਹਨਾਂ ਦਾ ਵੀ ਕਿਹੜਾ ਦਿਲ ਲੱਗਦਾ ਆਪਣੇ ਬੱਚੇ ਦੇ ਬਿਨਾਂ।
ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ।